ਜ਼ਿਲ੍ਹਾ ਜਲੰਧਰ ਅਧੀਨ ਆਉਂਦੇ ਸਾਹਿਬਜ਼ਾਦਾ ਅਜੀਤ ਸਿੰਘ ਪਬਲਿਕ ਸਕੂਲ ਸਰਹਾਲੀ ਵਿਖੇ ਸਕੂਲ ਦੇ ਡਾਇਰੈਕਟਰ ਰਘਵੀਰ ਸਿੰਘ ਚਾਹਲ ਦੀ ਦੇਖ-ਰੇਖ ਹੇਠ ਅਤੇ ਹੈੱਡ ਫੁੱਟਬਾਲ ਕੋਚ ਓਂਕਾਰ ਸਿੰਘ ਖਹਿਰਾ ਦੀ ਨਿਗਰਾਨੀ ਵਿੱਚ 4 ਰੋਜ਼ਾ ਫੁੱਟਬਾਲ ਸਿਖਲਾਈ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ George Lawrence, director India rush soccer club ਅਤੇ ਸ਼ਾਹ ਨਿਵਾਜ਼, head coach India rush soccer club ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਦੌਰਾਨ ਜਿੱਥੇ ਖਿਡਾਰੀਆਂ ਨੂੰ ਅਹਿਮ ਸਿਖਲਾਈ ਦਿੱਤੀ ਗਈ, ਉੱਥੇ ਹੀ ਖਿਡਾਰੀਆਂ ਨੇ ਵੀ ਪ੍ਰਣ ਕੀਤਾ ਕਿ ਉਹ ਪੂਰੀ ਤਨਦੇਹੀ ਨਾਲ ਖੇਡ ਕੇ ਆਪਣਾ ਤੇ ਆਪਣੇ ਦੇਸ਼ ਦਾ ਨਾਮ ਰੌਸ਼ਨ ਕਰਨਗੇ। ਪਿੰਡ ਸਰਹਾਲੀ ਤੋਂ ਨਵਰੰਗ ਚੈਨਲ ਲਈ ਮੋਹਿਤ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਡੀਐਸ ਚਾਹਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰੂੰਗਾ, ਓਂਕਾਰ ਸਿੰਘ ਜੀ ਜੋ ਕੋਚ ਨੇ ਇਸ ਸਕੂਲ ਦੇ, ਐਂਡ ਜਾਰਜ ਜੀ ਜੋ ਬੰਬੇ ਤੋਂ ਚੱਲ ਕੇ ਇਹਨਾਂ ਬੱਚਿਆਂ ਨੂੰ ਟ੍ਰੇਨਿੰਗ ਕਰਨ ਆਏ ਆ। ਇਹ ਬਹੁਤ ਵਧੀਆ ਉਪਰਾਲਾ ਇਹਨਾਂ ਬੱਚਿਆਂ ਦੇ ਲਈ ਜੋ ਇਹ ਇੱਥੇ ਆ ਕੇ ਕੰਮ ਕਰ ਰਹੇ ਪੰਜਾਬ ਦੇ ਵਿੱਚ ਗਰਾਊਂਡ ਲੈਵਲ ਤੇ, ਇਹ ਬਹੁਤ ਹੀ ਜ਼ਰੂਰੀ ਆ। ਇਹ ਇੱਕ ਦੂਸਰੇ ਦੀ ਸਪੋਰਟ ਨਾਲ ਹੁੰਦਾ, ਸਕੂਲ ਦੀ ਸਪੋਰਟ, ਕੋਚ ਸਾਹਿਬ ਤੇ ਜਿਹੜੇ ਜਾਰਜ ਜੀ ਉੱਥੋਂ ਆਏ ਆ ਆਪਣੇ ਰਸ਼ ਦੇ ਨਾਲ ਟਾਈ ਅਪ ਕਰ ਰਹੇ ਜਿਹੜੇ। ਇਹਨਾਂ ਬੱਚਿਆਂ ਦੇ ਇਸ ਲੈਵਲ ਦੇ ਉੱਤੇ ਕੰਮ ਹੋਣ ਨਾਲ ਇਹ ਬੱਚੇ ਡਿਵੈਲਪ ਹੋਣਗੇ। ਇਹਨਾਂ ਬੱਚਿਆਂ ਦੇ ਬੇਸਿਕਸ ਦੇ ਉੱਤੇ ਜਿੰਨਾ ਕੰਮ ਕੀਤਾ ਜਾਊਗਾ, ਉਨੇ ਹੀ ਬੱਚਿਆਂ 'ਚ ਇੰਪਰੂਵਮੈਂਟ ਆਊਗੀ। ਜਿੱਦਾਂ ਹੁਣ ਇਹ ਟੀਮ ਸਿਲੈਕਸ਼ਨ ਹੋ ਰਹੀ ਆ, ਸਾਨੂੰ ਬੜੀ ਖੁਸ਼ੀ ਹੋਵੇਗੀ ਇਹਨਾਂ ਬੱਚਿਆਂ ਵਿੱਚੋਂ ਬਹੁਤ ਜ਼ਿਆਦਾ ਤੋਂ ਜ਼ਿਆਦਾ ਮੈਕਸੀਮਮ ਬੱਚੇ ਜਿਹੜੇ ਆ ਉਹ ਟੀਮ ਸਿਲੈਕਟ ਹੋ ਕੇ ਅੱਗੇ ਜਾਣ, ਉੱਪਰ ਆਉਣ। ਔਰ ਮੈਂ ਸਾਰੇ ਬੱਚਿਆਂ ਨੂੰ ਬੈਸਟ ਆਫ ਲੱਕ ਕਹਾਂਗਾ ਔਰ ਆਪਣੇ ਕੋਚ ਸਾਹਿਬ ਤੇ ਚਾਹਲ ਸਾਹਿਬ ਨੂੰ ਵੀ ਮੈਂ ਕਹਾਂਗਾ ਕਿ ਬਹੁਤ ਹੀ ਵਧੀਆ ਉਪਰਾਲਾ ਤੁਹਾਡਾ, ਤੁਹਾਡੇ ਇਨੀਸ਼ੀਏਟਿਵ ਦੇ ਨਾਲ ਇਹ ਚੀਜ਼ਾਂ ਇੱਥੇ ਹੁੰਦੀਆਂ।
ਅੱਜ ਅਸੀਂ ਸਾਹਿਬਜ਼ਾਦਾ ਅਜੀਤ ਸਿੰਘ ਜੀ ਪਬਲਿਕ ਸਕੂਲ ਸਰਹਾਲੀ ਦੀ ਗਰਾਊਂਡ ਵਿੱਚ ਸਾਹਿਬਜ਼ਾਦਾ ਅਜੀਤ ਸਿੰਘ ਜੀ ਫੁੱਟਬਾਲ ਕਲੱਬ ਵੱਲੋਂ 4 ਦਿਨ ਦਾ ਫੁੱਟਬਾਲ ਦਾ ਕੈਂਪ ਦਾ ਜੋ ਅੱਜ ਆਯੋਜਨ ਕੀਤਾ ਹੈ, ਪਹਿਲਾ ਦਿਨ ਹੈ ਅੱਜ। ਬੜੀ ਖੁਸ਼ੀ ਹੋਈ ਹੈ, ਸਾਡੇ ਕੋਲ ਪਹੁੰਚੇ ਨੇ PFA ਤੋਂ ਹਰਜੀਤ ਸਿੰਘ ਜੀ ਤੇ ਰਸ਼ ਤੋਂ ਜਾਰਜ ਜੀ। ਇਹਨਾਂ ਦਾ ਬਹੁਤ ਬਹੁਤ ਸਕੂਲ ਪਹੁੰਚਣ ਤੇ, ਹੋਰ ਇਹਨਾਂ ਨਾਲ ਕੋਚ ਬਹੁਤ ਵਧੀਆ ਸਾਡੇ ਕੋਲ ਆਏ ਨੇ ਬੱਚਿਆਂ ਨੂੰ ਕੋਚਿੰਗ ਦੇਣ ਵਾਸਤੇ ਔਰ ਚੰਗੀਆਂ ਗੱਲਾਂ ਦੱਸਣ ਵਾਸਤੇ। ਇਹਨਾਂ ਦਾ ਸਕੂਲ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਸਾਡੀ ਹਮੇਸ਼ਾ ਹੀ ਇਹ ਕੋਸ਼ਿਸ਼ ਰਹਿੰਦੀ ਹੈ ਕਿ ਪੜ੍ਹਾਈ ਦੇ ਨਾਲ ਨਾਲ ਬੱਚਿਆਂ ਨੂੰ ਖੇਡਾਂ ਵੱਲ ਵੀ ਇਹਨਾਂ ਦੀ ਰੁਚੀ ਪੈਦਾ ਕੀਤੀ ਜਾਏ, ਕਿਉਂਕਿ ਬੱਚੇ ਦਾ ਅਗਰ ਸਰੀਰ ਰਿਸ਼ਟ ਪੁਸ਼ਟ ਹੈ, ਉਸ ਵਿੱਚ ਫਲੈਕਸੀਬਿਲਟੀ ਆਉਂਦੀ ਹੈ, ਕਈ ਚੰਗੇ ਗੁਣ ਸਿੱਖਣ ਨੂੰ ਮਿਲਦੇ ਨੇ, ਨਸ਼ਿਆਂ ਤੋਂ ਬੱਚੇ ਦੂਰ ਰਹਿੰਦੇ ਨੇ ਤੇ ਖੇਡਾਂ ਦੀ ਬਹੁਤ ਹੀ ਜ਼ਿਆਦਾ ਇੰਪੋਰਟੈਂਸ ਹੈ। ਤੇ ਮੈਂ ਚਾਹੂੰਗਾ ਸਾਰੇ ਹੀ ਪੇਰੈਂਟਸ ਆਪਣੇ ਬੱਚਿਆਂ ਨੂੰ ਇਹਨਾਂ ਦੇ ਵਿੱਚ ਪਾਰਟੀਸਪੇਟ ਜ਼ਰੂਰ ਕਰਾਇਆ ਕਰਨ। ਜ਼ਰੂਰੀ ਨਹੀਂ ਫੁੱਟਬਾਲ ਹੀ, ਬਾਕੀ ਗੇਮਾਂ ਵੀ ਬਹੁਤ ਨੇ, ਹਾਕੀ ਹੈ, ਖੋ ਖੋ ਦੇ ਗੇਮਾਂ ਕਰਾਈ ਦੀਆਂ ਨੇ, ਬਾਸਕਟਬਾਲ ਹੈ, ਵਾਲੀਬਾਲ ਹੈ। ਕਿਸੇ ਵੀ ਗੇਮ ਦੇ ਵਿੱਚ ਬੱਚਾ ਇੱਕ ਤੇ ਉਸ ਦੀ ਸਿਹਤ ਚੰਗੀ ਬਣਦੀ ਹੈ। ਜੋ ਅੱਜ ਕੱਲ੍ਹ ਦੇਖਣ 'ਚ ਆ ਰਿਹਾ ਕਿ ਬੱਚਿਆਂ ਦੇ ਵਿੱਚ ਮੋਟਾਪੇ ਦੀ ਬਹੁਤ ਜ਼ਿਆਦਾ ਸ਼ਿਕਾਇਤ ਹੋ ਰਹੀ ਹੈ। ਓਬਿਸਿਟੀ ਜੋ ਹੈ ਬਹੁਤ ਵੱਡਾ ਰੋਗ ਹੈ, ਸਾਰੀਆਂ ਬਿਮਾਰੀਆਂ ਦੀ ਜੜ੍ਹ ਹੈ। ਅਗਰ ਇਸ ਤੋਂ ਬਚਣਾ ਹੈ ਤਾਂ ਬੱਚਿਆਂ ਨੂੰ ਆਪਣੇ ਖੇਡਾਂ ਵੱਲ ਜ਼ਰੂਰ ਬੱਚਿਆਂ ਨੂੰ ਲਾਈਏ। ਇਹ 4 ਦਿਨ ਦਾ ਪ੍ਰੋਗਰਾਮ ਸਕੂਲ ਦੇ ਵਿੱਚ ਚੱਲੇਗਾ। ਬੱਚੇ ਖੇਡਾਂ ਖੇਡਣਗੇ ਤੇ ਨਾਲ ਚੰਗੀ ਚੰਗੀ ਸਿੱਖਿਆ ਵੀ ਲੈਣਗੇ, ਗੁਣ ਸਿੱਖਣਗੇ।